ਬਾਪ ਦਾ ਵੀਰੇ ਦਾ ਬੋੜਾ ਗੇੜ ਨਹੀਂ ਤੇ ਹੁਣ ਤੂੰ ਤਾਂ ਹਾਂ ਬਾਪ ਦਾ ਨੰਬਰ ਬੋਲ ਵੀਰੇ ਧੱਕਾ ਘਰ ਰਹੇ ਹੋ ਵੀਰੇ ਤੇ ਬਾਪ ਨੂੰ ਕੀ ਆ ਕੀ ਨਾ ਮਾਤਰਾ ਬਾਪ ਦਾ ਬਗਈਏ ਦਾ ਵੀਰੇ ਧੱਕਾ ਘਰ ਰਹੇ ਹੋ ਵੀਰੇ ਇਹ ਤਾਂ ਕਾਹੇ ਨੋੜੇ ਲੋਕਾਂ ਨੇ ਫੜੀ ਸੀ ਕਿੰਨੇ ਗਰੂ ਦੀ ਮੈਂਬਰ ਫੜੇ ਨੇ ਕੀ ਕੀ ਬਰਾਮਦ ਹੋਇਆ ਇਹ 7 ਦਸੰਬਰ ਦੀ ਵਾਰਦਾਤ ਹੈਗੀ ਹੈ ਇਹਦੇ ਵਿੱਚ ਓਮ ਲਕਸ਼ਮੀ ਨਾਰਾਇਣ ਦਾ ਨਾਂ ਦਾ ਵਿਅਕਤੀ ਹੈ ਜਿਹੜਾ ਮਟੋਰਾ ਦਾ ਪਿੰਡ ਦਾ ਰਹਿਣ ਵਾਲਾ ਉਹ ਹਾਰਲਿਕ ਫੈਕਟਰੀਜ਼ ਕੰਮ ਕਰਦਾ ਤੇ ਉਹ ਆਪਣੀ ਡਿਊਟੀ ਖਤਮ ਕਰਕੇ ਤਕਰੀਬਨ 9:30 ਵਜੇ ਜਦੋਂ ਆਪਣੇ ਪਿੰਡ ਵਾਪਸ ਜਾ ਰਿਹਾ ਸੀ ਤਾਂ ਇਹ ਤਕਰੀਬਨ ਪੰਜ ਨੌਜਵਾਨਾਂ ਨੇ ਜਿਹੜਾ ਇਹਨੂੰ ਘੇਰ ਕੇ ਤੇਦੇ ਤੋਂ ਪਰਛੋਲਿਆ ਤੇ ਹੋਰ ਇਹਦੇ ਮੋਬਾਈਲ ਵਗੈਰਾ ਲੁੱਟਣ ਦੀ ਕੋਸ਼ਿਸ਼ ਕੀਤੀ ਜਿੱਥੇ ਮਤਲਬ ਉੱਥੇ ਲੰਘ ਰਹੀ ਪਬਲਿਕ ਨੇ ਇਹਨਾਂ ਨੂੰ ਮਤਲਬ ਦੇਖ ਕੇ ਵੀ ਲੜਾਈ ਝਗੜਾ ਹੋ ਰਿਹਾ ਰੋਕ ਕੇ ਤੇ ਉੱਥੇ ਉਹਨਾਂ ਨੇ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਜਿਹੜਾ ਨਾਲੇ ਤਾਂ ਉਹਨੂੰ ਛਡਾਇਆ ਤੇ ਨਾਲੇ ਇਹਨਾਂ ਨੂੰ ਕਾਬੂ ਕਰ ਲਿਆ ਲੋਕਾਂ ਨੇ ਉਹਦੇ ਵਿੱਚ ਜਦੋਂ ਸਾਡੇ ਏਐਸਸੀ ਜਸਵਿੰਦਰ ਸਿੰਘ ਚੌਂਕੀਨਜਾ ਰੋਟੀਪੁਰਾ ਨੂੰ ਇਤਲਾ ਮਿਲੀ ਤਾਂ ਇਹਨਾਂ ਨੇ ਇਮੀਡੀਏਟ ਉੱਥੇ ਜਾ ਕੇ ਉਹ ਬਿਆਲ ਲਿਖ ਕੇ ਕਾਰਵਾਈ ਕੀਤੀ ਤੇ ਲੁੱਟਖੋ ਦਾ ਮਕਦਮਾ ਦਰਜ ਕਰਤਾ ਤੇ ਉਥੇ ਤਿੰਨ ਵਿਅਕਤੀ ਇਹਨਾਂ ਨੇ ਫੜ ਲਏ ਨੇ ਇਹਨਾਂ ਚੋਂ ਤਿੰਨ ਨੌਜਵਾਨ ਨੇ ਜਿਹੜੇ ਕੋਲਡ ਮੰਡੀ ਔਰਾਂ ਗੇਟ ਦੇ ਰਹਿਣ ਵਾਲੇ ਨੇ ਤੇ ਜੇ ਟੋਟਲ ਪੰਜ ਵਿਅਕਤੀ ਸੀ ਤੇ ਹੋਰ ਵੀ ਜਿਹੜੀ ਹੈਗੀ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਦੁਬਾਰਾ ਅਪਡੇਟ ਕਰਾਂਗੇ ਤੇ ਤਿੰਨ ਨੌਜਵਾਨ ਫੜ ਲਏ ਨੇ ਜਿਨ੍ਹਾਂ ਤੋਂ ਜਿਹੜੇ ਪੈਸੇ ਖੋਏ ਸੀ 500 ਰੁਪਏ ਉਹ ਮਿਲ ਗਏ ਹੈਗੇ ਨੇ ਤੇ ਜਿਹੜਾ ਉਹਨਾਂ ਨੇ ਰੋਡਾਂ ਡੰਡੇ ਸੀਗੇ ਉਸ ਵਾਰਦਾਤ ਨੂੰ ਅੰਜਾਮ ਦੇਣ ਲਈ ਉਹਦੀ ਰਿਕਵਰੀ ਹੋ ਚੁੱਕੀ ਹੈ ਤੇ ਜਿਹੜੇ ਬਾਕੀ ਰਹਿੰਦੇ ਹੈਗੇ ਨੇ ਇਹਨਾਂ ਨਾਲ ਦੇ ਸਾਥੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਮੋਰ ਕੀ ਨੀਅਤੇ ਕਿਸ ਪਰਪਸ ਲਈ ਕਰਦੇ ਸੀਗੇ ਹਾਂ ਇਹ ਦੇਖੋ ਪਹਿਲਾਂ ਵੀ ਇਹਨਾਂ ਦੇ ਖਿਲਾਫ ਵਿੱਚੋਂ ਮਤਲਬ ਮੁਕਦਮੇ ਦਰਜ ਨੇ ਤੇ ਲੁੱਟਾਂ ਖੋਹਾਂ ਦੇ ਲੜਾਈ ਝਗੜੇ ਦੇ ਮੁਕਦਮੇ ਨੇ ਉਥੋਂ ਕਲੀਅਰ ਹੁੰਦਾ ਵੀ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਵਿਅਕਤੀ ਨੇ ਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕੋਈ ਵਾਰਦਾਤਾ ਟਰੇਸ ਹੋਣ ਦੀ ਉਮੀਦ ਹੈਗੀ ਹੈ ਤੇ ਇਹ ਤਕਰੀਬਨ ਇਹਨਾਂ ਦੀ ਏਜ 20-25 ਸਾਲ ਦੇ ਆਸ-ਪਾਸ ਹੈਗੀ ਹੈ ਤੇ ਜਿਹੜੇ ਨਾਲ ਇਹਦੇ ਅਜੇ ਸਾਥੀ ਰਹਿੰਦੇ ਨੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕੁਝ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਜਿਵੇਂ ਦੱਸਿਆ ਗਿਆ ਵੀ ਨਸ਼ੇ ਦੀ ਆਦਤ ਤਾਂ ਹੈ ਨਹੀਂ ਫਿਰ ਐਸਪਾਸ ਦੇ ਲਈ ਇਹ ਲੁਟਾਉਂਗਾ ਭਲੇ ਇਹੀ ਹੈ ਵੀ ਕਿਉਂਕਿ ਜਿਵੇਂ ਕੋਈ ਕੰਮਕਾਰ ਕਰਦੇ ਨਹੀਂ ਹੈਗੇ ਵਿਲੇ ਨੇ ਆਪਣਾ ਗੁਜ਼ਾਰਾ ਚਲਾਉਣ ਲਈ ਆਪਣੀ ऐश-ਪ੍ਰਸਤੀ ਲਈ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਜੋ ਇੱਧਰ ਗਲਤ ਰਸਤਿਆਂ 'ਤੇ ਚੱਲ ਰਹੇ ਦੇਖੋ ਨੌਜਵਾਨਾਂ ਨੂੰ ਬੜਾ ਕਲੀਅਰ ਮੈਸੇਜ ਮੈਂ ਦੇਣਾ ਚਾਹੁੰਦਾ ਵੀ ਉਹਨਾਂ ਨੂੰ ਗੈਰ-ਕਾਨੂੰਨੀ ਕੰਮ ਕਰਨ ਲਈ ਬਿਲਕੁਲ ਜਿਹੜਾ ਹੈਗਾ ਉਸ ਪਾਸੇ ਨਹੀਂ ਤੁਰਨਾ ਚਾਹੀਦਾ ਆਪਣੀ ਮਿਹਨਤ ਨਾਲ ਤੇ ਆਪਣੇ ਲਗਨ ਨਾਲ ਕੰਮ ਕਰਕੇ ਆਪਣੇ ਆਪ ਨੂੰ ਕਾਮਯਾਬ ਕਰਨਾ ਚਾਹੀਦਾ ਜਿਹੜਾ ਇਸ ਤਰ੍ਹਾਂ ਦਾ ਲੁੱਟ-ਖੋਹ ਦੀ ਵਾਰਦਾਤਾਂ ਕਰਕੇ ਮਤਲਬ ਗੈਰ-ਕਾਨੂੰਨੀ ਕੰਮ ਕਰਦੇ ਨੇ ਜਾਂ ਕਿਸੇ ਨੂੰ ਸ਼ੱਤਾਂ ਮਾਰਦੇ ਨੇ ਉਹ ਜਿਹੜਾ ਹੈਗਾ ਕਾਨੂੰਨੀ ਸਿਕੰਜੇ ਤੋਂ ਬਚ ਨਹੀਂ ਸਕਣਗੇ ਇਸ ਲਈ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਹ ਮਾੜੇ ਰਾਹ ਛੱਡ ਕੇ ਆਪਣੇ ਅਸਲ ਰਾਹ ਤੁਰਨ ਤੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਓ ਕਿਤੇ ਵੀ ਪੇਰੈਂਟਸ ਵੀ ਜ਼ਿੰਮੇਵਾਰ ਨੇ ਕਿਉਂ ਪੇਰੈਂਟਸ ਨੂੰ ਪਤਾ ਹੁੰਦਾ ਵੀ ਬੱਚਾ ਕਿੱਥੇ ਜਾ ਰਿਹਾ ਹੈ ਦੇਖੋ ਇਹ ਗੱਲ ਅਜੇ ਸਾਹਮਣੇ ਨਹੀਂ ਆਈ ਮਤਲਬ ਜੇ ਪਹਿਲਾ ਮੁਕਦਮਾ ਦਰਜ ਨਹੀਂ ਤਾਂ ਇਹ ਬਿਲਕੁਲ ਕਲੀਅਰ ਹੈ ਵੀ ਉਹਨਾਂ ਦੇ ਮਾਪੇlfloor ਉਹਨਾਂ ਦੇ ਪੇਰੈਂਟਸ ਨੂੰ ਇਸ ਗੱਲ ਦਾ ਇਲਮ ਹੁੰਦਾ ਵੀ ਉਹਨਾਂ ਦੇ ਬੱਚੇ ਗਲਤ ਰਾਹ ਤੇ ਤੁਰੇ ਹੋਏ ਨੇ ਨਾਮ ਕੀ ਹੋ ਜਿਹਨਾਂ ਦਾ ਇਹਨਾਂ ਦਾ ਇੱਕ ਅਰਮਾਨ ਹੈਗਾ ਜੀ ਇੱਕ ਰਾਜਾ ਨਾਂ ਦਾ ਵਿਅਕਤੀ ਹੈਗਾ ਤੇ ਇੱਕ ਜਸ਼ਨਦੀਪ ਉਹਨੂੰ ਜਸਤ ਕਹਿੰਦੇ ਨੇ ਕਿ ਜਿਹੜੇ ਅਜੇ ਗ੍ਰਿਫਤਾਰ ਹੋਣੇ ਬਾਕੀ ਨੇ ਉਹ ਅਸੀਂ ਕਾਨੂੰਨੀ ਪ੍ਰਕਿਰਿਆ ਕਰਕੇ ਉਹਨਾਂ ਦੇ ਨਾਂ ਜੇ ਡਿਸਕਲੋਸ ਕਰ ਦੇਈਏ। ਇਹਨਾਂ ਦੀ ਲੁੱਟਖੋ ਦੀ ਵਾਰਦਾਤ 'ਤੇ 379ਵੀ ਵਗੈਰਾ ਵਿੱਚ ਪਰਚਾ ਦਰਜ ਹੋਇਆ ਤੇ ਅੱਗੇ ਅਜੇ ਅਸੀਂ ਦੇਖ ਕੇ ਉਹਦੇ 'ਚ ਹੋਰ ਵੀ ਧਾਰਾਵਾਂ ਕਮੈਂਡ ਹੋਣ ਦੀ ਉਮੀਦ ਹੈ।